ਅੱਜ ਆਪਾਂ ਗੱਲ ਕਰਨੀ ਆ ਜਥੇਦਾਰ ਸਾਹਿਬ ਜੀ ਰਹਿਤ ਮਰਿਆਦਾ ਦੀ। ਜਿਹੜੀ ਰਹਿਤ ਮਰਿਆਦਾ ਬਾਰੇ ਤੁਸੀਂ ਗੱਲ ਕਰ ਰਹੇ ਹੋ, ਮੀਡੀਆ 'ਚ ਦਿਖਾ ਰਹੇ ਹੋ, ਪਰ ਉਹ ਰਹਿਤ ਮਰਿਆਦਾ ਦੇ ਵਿੱਚ ਪੜ੍ਹੋ ਸਿੱਖ ਦੀ ਡੈਫੀਨੇਸ਼ਨ ਕੀ ਆ। ਚੱਕ ਚੱਕਣਾ ਚਾਹੀਦਾ, ਮਰਿਆਦਾ ਦਾ ਮੁੱਦਾ ਜ਼ਰੂਰੀ ਹੈ। ਤਖਤ ਦੀ ਤਾਂ ਪਹਿਲਾ ਫਰਜ਼ ਬਣਦਾ ਸੀ ਵੀ ਰਹਿਤ ਮਰਿਆਦਾ ਲਾਗੂ ਕਰਾਵੇ ਘਰ ਘਰ ਦੇ ਅੰਦਰ। ਸਾਡਾ ਸੰਵਿਧਾਨ ਪੰਥ ਇੱਕ ਹੈ, ਪੰਥ ਦਾ ਇੱਕੋ ਹੀ ਸੰਵਿਧਾਨ ਹੋਣਾ ਚਾਹੀਦਾ, ਮਰਜ਼ਾਦਾ ਕਹਿ ਲਓ, ਸੰਵਿਧਾਨ ਕਹਿ ਲਓ। ਪਰ ਤੁਸੀਂ ਇਹ ਕਦੋਂ ਜਵਾਬ ਦੇਵੋਗੇ ਵੀ ਜਿਵੇਂ ਟਰੈਕਟਰਾਂ ਦੀਆਂ ਕੰਪਨੀਆਂ ਨੇ, ਆਹ ਹਾਲੈਂਡ ਹੈ, ਆਹ ਆਈਸਰ ਹੈ, ਆਹ ਅਰਜਨ ਹੈ, ਵੱਖ-ਵੱਖ, ਇਸੇ ਤਰ੍ਹਾਂ ਸਿੱਖਾਂ ਦੀਆਂ ਜਿਹੜੀਆਂ ਵੱਖਰੇ ਵੱਖਰੇ ਸੰਵਿਧਾਨ ਮਰਿਆਦਾਵਾਂ ਬਣੀਆਂ, ਨਾਨਕਸਰੀਆਂ ਦੀ ਹੋਰ ਆ, ਨਿਹੰਗ ਸਿੰਘਾਂ ਦੀ ਹੋਰ ਆ, ਦਮਦਮੀ ਟਕਸਾਲ ਦੀ ਹੋਰ ਆ, ਅਖੰਡ ਕੀਰਤਨੀਆਂ ਦੀ ਹੋਰ ਹੈ, ਹਰ ਡੇਰੇ ਦੀ ਵੱਖਰੀ ਆ, ਹਜੂਰ ਸਾਹਿਬ ਕੁਝ ਹੋਰ ਚੱਲੀ ਜਾਂਦਾ, ਪਟਨਾ ਸਾਹਿਬ ਕੁਝ ਹੋਰ ਹੋਈ ਜਾਂਦਾ। ਇੱਧਰ ਕਦੋਂ ਧਿਆਨ ਦੇਵੋਗੇ? ਜ਼ਰੂਰੀ ਆ ਲਾਗੂ ਕਰਨੀ, ਪਰ ਉਹਦੇ ਵਿੱਚ ਸਿੱਖ ਦੀ ਡੈਫੀਨੇਸ਼ਨ ਕੀ ਲਿਖੀ ਹੋਈ ਹੈ? ਜਿਹੜੇ ਸਾਡੇ ਪੰਥਕ ਲੋਕੀ ਨੇ ਚੋਣਾਂ ਲੜਦੇ ਨੇ ਪੰਥ ਦੇ ਨਾਂ ਦੇ ਉੱਤੇ, ਸੰਵਿਧਾਨ ਅਕਾਲੀ ਦਲ ਦਾ ਵੀ ਹੈ, ਉਹਦੀ ਗੱਲ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਸੰਵਿਧਾਨ ਇਕੱਲਾ ਸਿੱਖ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਇਹੀ ਰਹਿਤ ਮਰਜ਼ਾਦਾ ਨਹੀਂ ਹੈ। ਇਸੇ ਤਰ੍ਹਾਂ ਅਕਾਲੀਆਂ ਦੀ ਵੀ ਇੱਕ ਰਹਿਤ ਮਰਿਆਦਾ, ਉਹਦਾ ਵੀ ਸੰਵਿਧਾਨ ਲਿਖਿਆ ਹੋਇਆ ਹੈ। ਦੱਸੋ ਜੇ ਸੱਤਰ ਤੋਂ ਲੈ ਕੇ, ਅਸੀਂ ਤਾਂ ਸੱਤਰ ਦੇ ਜੰਮੇ ਆ, ਉਦੋਂ ਬਾਅਦ ਲੈ ਕੇ ਜੇ ਕਿਸੇ ਨੇ ਅਕਾਲੀ ਦਲ ਦਾ ਸੰਵਿਧਾਨ ਦੱਸਿਆ, ਦੱਸ ਦਿਓ। ਮਰਿਆਦਾ ਇੱਕੋ ਹੀ ਹੁੰਦੀ ਹੈ, ਸੰਵਿਧਾਨ ਇੱਕ ਹੁੰਦਾ ਹੈ। ਸਿੱਖਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਕਿਉਂ ਪ੍ਰਚਲਿਤ ਨੇ, ਬੰਦਾ ਕਿਹੜੀ ਨੂੰ ਮੰਨੇਗਾ? ਨਾਗਪੁਰ ਵਾਲਿਆਂ ਦੇ ਡਿੱਕੇ ਚੜ੍ਹੇ ਹੋਏ ਆ। ਇੱਥੇ ਜਿਹੜੇ ਲਾਗੂ ਫੈਸਲੇ ਹੁੰਦੇ ਆ ਨਾ, ਸ਼੍ਰੋਮਣੀ ਕਮੇਟੀ ਵੱਲੋਂ ਇਹੋ ਜਿਹਾ ਕੂੜ ਲਿਖ ਕੇ, ਜਿਹੜੀਆਂ ਕਰੇ ਪੁਰਾਣੇ ਬਜ਼ੁਰਗ ਸਾਡੇ ਕਹਾਵਤਾਂ ਪਾਉਂਦੀਆਂ ਹੁੰਦੇ ਸੀ ਨਾ ਵੀ ਕਰੀਆਂ ਦੁੱਲੇ ਦੀਆਂ ਪੇਸ਼ ਲੱਦੀ ਤੇ ਆਈਆਂ, ਇਸ ਤਰ੍ਹਾਂ ਆਉਣੀਆਂ ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ ਅਗਲਿਆਂ ਨੇ ਦਿਖਾ ਦਿਖਾ, ਦੇਖੋ ਤੁਹਾਡੀ ਸ਼੍ਰੋਮਣੀ ਕਮੇਟੀ ਦਾ ਆਹ ਲਿਖਿਆ, ਆਹ ਲਿਖਿਆ। ਧਿਆਨ ਮਾਰੋ, ਜ਼ਰੂਰ ਕਰੋ ਇੱਕ ਮਰਿਆਦਾ।